ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਧੰਨਵਾਦ ਕਰਦਾ ਹਾਂ ਔਰ ਸਾਡੇ ਪੰਚਾਇਤ ਮੰਤਰੀ ਸਰਦਾਰ ਤਰੁਣਪ੍ਰੀਤ ਸਿੰਘ ਸੋਹਲ ਸਾਹਿਬ ਜੀ ਦਾ, ਉਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਰਹਿਨੁਮਾਈ ਔਰ ਅਗਵਾਈ ਹੇਠ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਦੀ ਚੋਣ ਹੋਈ ਸੀ, ਉਹ ਸਰਬਸੰਮਤੀ ਜਿਹੜੀਆਂ ਪੰਚਾਇਤਾਂ ਚੁਣੀਆਂ ਗਈਆਂ ਸੀ, ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ ਐਲਾਨ ਕੀਤਾ ਗਿਆ ਸੀਗਾ ਕਿ ਇਹੋ ਜਿਹੀਆਂ ਪੰਚਾਇਤਾਂ ਨੂੰ ਇੱਕ ਉਹਨਾਂ ਦੇ ਰਿਵਾਰਡ ਵਜੋਂ ਸਪੈਸ਼ਲ 5 ਲੱਖ ਰੁਪਏ ਦੀ ਗ੍ਰਾਂਟ ਦਿੱਤੀ ਜਾਏਗੀ। ਅੱਜ ਫਿਲਹਾਲ ਉਸ ਲੜੀ ਦੇ ਵਿੱਚ ਅਸੀਂ ਚਾਰ ਪਿੰਡਾਂ ਨੂੰ ਜਿਹੜੀ ਸਰਬਸੰਮਤੀ ਗ੍ਰਾਂਟ 5-5 ਲੱਖ ਰੁਪਏ ਦੀ ਦਿੱਤੀ ਗਈ ਹੈ ਔਰ 6 ਪਿੰਡ ਜਿਹੜੇ ਜਿਨ੍ਹਾਂ ਨੂੰ ਅਸੀਂ ਡਿਵੈਲਪਮੈਂਟ ਦੇ ਗ੍ਰਾਂਟ 4-4 ਲੱਖ ਰੁਪਏ ਦੀ ਦਿੱਤੀ ਗਈ ਹੈ, ਤਾਂ ਕੁੱਲ ਮਿਲਾ ਕੇ ਅੱਜ ਕਰੀਬ 45 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈਗੀ ਹੈ, ਉਹ ਵੰਡੀ ਗਈ ਹੈ।
ਸਰ, ਇਸ ਤੋਂ ਇਲਾਵਾ ਨੈਕਸਟ ਪਲਾਨ ਕੀ ਹੈ ਪਿੰਡਾਂ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਸਰ, ਕੀ ਕਰਨਾ?
ਦੇਖੋ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਤਾਂ ਪਹਿਲੇ ਦਿਨ ਤੋਂ ਹੀ ਚੱਲ ਰਹੇ ਨੇ। ਜਿਸ ਦਿਨ ਦੀ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਲਗਾਤਾਰ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ। ਫਿਊਚਰ ਪਲਾਨ ਇਹ ਹੈ ਕਿ ਹੁਣ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਡਿਵੈਲਪਮੈਂਟ ਦੇ ਕੰਮ ਹੈ, ਉਹ ਰਾਕੇਟ ਦੀ ਸਪੀਡ ਨਾਲ ਹੋਣਗੇ। ਰਾਕੇਟ ਦੀ ਸਪੀਡ ਸ਼ਬਦ ਮੈਂ ਇਸ ਕਰਕੇ ਵਰਤ ਰਿਹਾ ਕਿਉਂਕਿ ਹੁਣ ਸਾਰੇ ਹੀ ਸੰਬੰਧਿਤ ਜਿਹੜੇ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਹਦਾਇਤਾਂ ਨੇ, ਸਖਤ ਹਦਾਇਤਾਂ ਨੇ ਕਿ ਜਿਹੜੇ ਵੀ ਪਿੰਡਾਂ ਦੇ ਪ੍ਰੋਜੈਕਟ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਹ ਸਿਰੇ ਚੜਾਉਣਾ ਹੈ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਜਿਹੜੀ ਪ੍ਰਾਇਓਰਟੀ ਬੇਸ ਹੈ, ਉਹ ਪਿੰਡਾਂ ਦੇ ਵਿੱਚ ਛੱਪੜ ਨੇ ਔਰ ਪਲੇਗਰਾਊਂਡਸ ਨੇ, ਕਿਉਂਕਿ ਪਿੰਡਾਂ ਦਾ ਸਾਰਾ ਜਿਹੜਾ ਗੰਦੇ ਪਾਣੀ ਦੀ ਜਿਹੜੀ ਨਿਕਾਸੀ ਉਹ ਛੱਪੜ ਰਾਹੀਂ ਹੁੰਦੀ ਹੈ। ਪੁਰਾਣੇ ਕਈ ਮੇਰੇ ਕੋਲ ਸ਼ਿਕਾਇਤਾਂ ਆਈਆਂ ਨੇ, ਦਰਖਾਸਤਾਂ ਆਈਆਂ ਨੇ ਪਿੰਡਾਂ ਤੋਂ ਵੀ 40-40, 50-50 ਸਾਲ ਹੋ ਗਏ ਨੇ, ਪਿੰਡਾਂ ਦੇ ਵਿੱਚ ਉਹਨਾਂ ਛੱਪੜਾਂ ਦੀ ਸਫਾਈ ਨਹੀਂ ਹੋਈ ਹੈ। ਪਹਿਲਾਂ ਆਬਾਦੀ ਘੱਟ ਸੀ, ਉਸੇ ਹਿਸਾਬ ਦੇ ਛੱਪੜ ਬਣੇ ਹੋਏ ਸੀ। ਹੁਣ ਆਬਾਦੀ ਵੱਧ ਗਈ ਹੈ, ਛੱਪੜ ਜਿਹੜੇ ਉਹ ਘੱਟ ਰਹਿ ਗਏ ਨੇ। ਇਸ ਕਰਕੇ ਛੱਪੜਾਂ ਦਾ ਜਿਹੜਾ ਨਵੀਨੀਕਰਨ ਵੀ ਹੋ ਰਿਹਾ। ਸੰਤ ਸੀਚੇਵਾਲ ਮਾਡਲ ਔਰ ਜਿਹੜਾ ਸਾਡੇ ਥਾਪੜ ਮਾਡਲ ਹੈ, ਉਸ ਮਾਡਲ ਦੇ ਅਧੀਨ ਜਿਹੜੇ ਹੈਗੇ ਛੱਪੜਾਂ ਦੇ ਨਵੀਨੀਕਰਨ ਹੋ ਰਿਹਾ। 35-35, 40-40 ਲੱਖ ਰੁਪਏ ਦੀ ਜਿਹੜੀ ਅਮਾਉਂਟ ਹੈ, ਉਹ ਇੱਕ ਇੱਕ ਛੱਪੜ ਦੇ ਉੱਤੇ ਲੱਗ ਰਹੀ ਹੈ। ਉਸ ਤੋਂ ਇਲਾਵਾ ਜਿਹੜੇ ਪਲੇਗਰਾਊਂਡਸ ਪਿੰਡਾਂ ਦੇ ਵਿੱਚ, ਕਿਉਂਕਿ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣ ਵਾਸਤੇ ਜਿਹੜੇ ਸਾਡੀਆਂ ਸਪੋਰਟਸ ਨੇ, ਸਾਡੀਆਂ ਗੇਮਾਂ ਨੇ, ਉਹ ਬਹੁਤ ਵੱਡਾ ਰੋਲ ਅਦਾ ਕਰਦੀਆਂ ਨੇ। ਔਰ ਹਰ ਪਿੰਡ ਦੇ ਵਿੱਚ ਇੱਕ ਖੇਡ ਸਟੇਡੀਅਮ ਜਾਂ ਪਲੇਗਰਾਊਂਡ ਦੇਣ ਵਾਸਤੇ ਮਾਨਯੋਗ ਸੀਐਮ ਸਾਹਿਬ ਵੱਲੋਂ ਇੱਕ ਸਪੈਸ਼ਲ ਜਿਹੜੀ ਐਲਾਨ ਕੀਤਾ ਗਿਆ ਸੀ। ਔਰ ਸਾਡਾ ਪੇਂਡੂ ਵਿਕਾਸ ਜਿਹੜਾ ਮਹਿਕਮਾ ਹੈਗਾ, ਸਾਡੇ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ, ਸਾਡੇ ਡਿਸਟ੍ਰਿਕਟ ਲੈਵਲ ਦੇ ਉੱਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਵਿਕਾਸ ਔਰ ਡੀਡੀਪੀਓ ਸਾਹਿਬਾਨ, ਇਹ ਸਾਰੇ ਹੀ ਉਸ ਪ੍ਰੋਜੈਕਟ ਨੂੰ ਗਰਾਊਂਡ ਦੇ ਉੱਤੇ ਐਗਜ਼ੀਕਿਊਟ ਕਰਨ ਵਾਸਤੇ ਲਗਾਤਾਰ ਸਾਡੀਆਂ ਜਿਹੜੀਆਂ ਯਤਨ ਚੱਲ ਰਹੇ ਨੇ, ਪਿੰਡਾਂ ਦੇ ਵਿੱਚ ਪਲੇਗਰਾਊਂਡਸ ਬਣ ਰਹੇ ਨੇ।
ਰੰਗਲਾ ਪੰਜਾਬ ਜਿਹੜਾ ਮੁੱਖ ਮੰਤਰੀ ਦਾ ਟੀਚਾ ਹੈ ਕਿ ਰੰਗਲਾ ਪੰਜਾਬ ਬਣਾਇਆ ਜਾਏਗਾ, ਉਸ ਟੀਚੇ ਨੂੰ ਲੈ ਕੇ 5 ਕਰੋੜ ਦੀ ਜਿਹੜੀ ਡਿਵੈਲਪਮੈਂਟ ਫੰਡ ਵੀ ਦਿੱਤਾ ਜਾ ਰਿਹਾ, ਉਸ ਨੂੰ ਲੈ ਕੇ ਸਰ ਕਿਵੇਂ ਦੇਖਦੇ ਹੋ?
ਦੇਖੋ, ਇਸ ਤੋਂ ਪਹਿਲਾਂ ਤੁਸੀਂ ਵੀ ਕਾਫੀ ਲੰਮੇ ਟਾਈਮ ਦੇ ਵਿੱਚ ਪੋਲਿਟਿਕਸ ਨੂੰ ਬਹੁਤ ਕਰੀਬ ਤੋਂ ਵੇਖਿਆ। ਪਹਿਲਾਂ ਜਿਹੜੀ ਐਮਐਲਏ ਸਾਹਿਬਾਨ ਦੀ ਜਿਹੜੀ ਗ੍ਰਾਂਟ ਹੁੰਦੀ ਸੀ, ਇਖਤਿਆਰੀ ਗ੍ਰਾਂਟ, ਉਹ 1 ਕਰੋੜ ਹੁੰਦੀ ਸੀ। ਇਹ ਫਸਟ ਟਾਈਮ ਹਿਸਟਰੀ ਜਿਹੜੀ ਪੰਜਾਬ ਦੇ ਇਤਿਹਾਸ ਦੇ ਵਿੱਚ ਹੋਇਆ ਕਿ ਐਮਐਲਏ ਸਾਹਿਬਾਨ ਦੀ ਜਿਹੜੀ ਗ੍ਰਾਂਟ ਹੈ, ਉਹਨੂੰ 5 ਕਰੋੜ ਰੁਪਏ ਕੀਤਾ ਗਿਆ। ਉਹ 5 ਕਰੋੜ ਰੁਪਏ ਦੀ ਜਿਹੜੀ ਗ੍ਰਾਂਟ ਹੈ, ਅਸੀਂ ਪਿੰਡਾਂ ਦੇ ਵਿੱਚ ਜਿਹੜੇ ਹੋਣ ਵਾਲੇ ਡਿਵੈਲਪਮੈਂਟ ਕੰਮ ਨੇ, ਉਹਨਾਂ ਦੀਆਂ ਪ੍ਰਪੋਜ਼ਲਾਂ ਲੈ ਰਹੇ ਹਾਂ ਔਰ ਲਿਖਤੀ ਰੂਪ ਦੇ ਵਿੱਚ ਪਿੰਡਾਂ ਦੇ ਵਿੱਚ ਮਤੇ ਪਵਾ ਕੇ ਉਹਨਾਂ ਤੋਂ ਇੱਕ ਦਰਖਾਸਤਾਂ ਲੈ ਰਹੇ ਹਾਂ ਔਰ ਉਹ ਜਿਹੜੇ ਪ੍ਰਪੋਜ਼ਲਾਂ ਨੇ, ਅਸੀਂ ਸੰਬੰਧਿਤ ਬੀਡੀਪੀਓ ਸਾਹਿਬਾਨ, ਡੀਡੀਪੀਓ ਸਾਹਿਬਾਨ, ਏਡੀਸੀ ਡਿਵੈਲਪਮੈਂਟ ਔਰ ਡਾਇਰੈਕਟਰ ਪੰਚਾਇਤ, ਇਹਨਾਂ ਦੇ ਸਹਿਯੋਗ ਨਾਲ ਜਿਹੜੇ ਉਹ ਇਹਨਾਂ ਨੂੰ ਭੇਜ ਰਹੇ ਹਾਂ ਔਰ ਪ੍ਰਪੋਜ਼ਲ ਦੇ ਅਕੋਰਡਿੰਗ ਜਿਹੜੇ ਪਿੰਡ ਦੀ ਜਿਹੋ ਜਿਹੀ ਪ੍ਰਪੋਜ਼ਲ ਹੈ, ਉਹੋ ਜਿਹੇ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ, ਉਹ ਸਿਰੇ ਚੜਾਵਾਂਗੇ। 5 ਕਰੋੜ ਤੋਂ ਇਲਾਵਾ ਜਿਵੇਂ ਹੁਣ ਸਾਡੇ ਕੋਲ ਪੰਚਾਇਤੀ ਜ਼ਮੀਨਾਂ ਨੇ, ਘੱਲ ਖੁਰਦ ਜੇ ਬਲਾਕ ਦੀ ਮੈਂ ਗੱਲ ਕਰਾਂ, ਸਾਡਾ ਸਭ ਤੋਂ ਵੱਡਾ ਬਲਾਕ ਹੈ, 126 ਪਿੰਡ ਆਉਂਦੇ ਨੇ। ਫਿਰੋਜ਼ਪੁਰ ਸਿਟੀ ਦੀ ਜੇ ਮੈਂ ਗੱਲ ਕਰਾਂ ਤਾਂ ਉਹਦੇ 'ਚ 44 ਪਿੰਡ ਆਉਂਦੇ ਨੇ। ਮਮਦੋਟ ਬਲਾਕ ਦੀ ਜੇ ਮੈਂ ਗੱਲ ਕਰਾਂ ਤਾਂ ਉਹਦੇ 'ਚ 66 ਪਿੰਡ ਆਉਂਦੇ ਨੇ। ਕੁੱਲ ਮਿਲਾ ਕੇ 236 ਪਿੰਡ ਜਿਹੜੇ ਮੇਰੇ ਹਲਕਾ ਫਿਰੋਜ਼ਪੁਰ ਦਿਹਾਤੀ ਦੇ ਅਧੀਨ ਆਉਂਦੇ ਨੇ। ਔਰ ਇਸ ਤੋਂ ਇਲਾਵਾ ਮੇਰੀਆਂ ਜਿਹੜੀਆਂ ਨਗਰ ਕੌਂਸਲਾਂ ਨੇ ਤਿੰਨ, ਤਲਵੰਡੀ, ਮਮਦੋਟ ਤੇ ਮੁੱਦਕੀ। ਹੁਣ ਉਹ ਜਿਹੜੇ ਸਾਡੇ 236 ਪਿੰਡ ਨੇ, ਇਹ ਜਿਹੜੇ ਸਾਡੇ ਹੁਣ ਪੰਚਾਇਤੀ ਜ਼ਮੀਨਾਂ ਦੀਆਂ ਬੋਲੀਆਂ ਹੋਈਆਂ ਨੇ, ਪਿਛਲੇ ਸਾਲ ਰਾਊਂਡ ਅਬਾਊਟ ਕੋਈ 10 ਕਰੋੜ ਰੁਪਏ ਦੀ ਜਿਹੜੀ ਆਮਦਨ ਸੀਗੀ, ਉਹ ਪੰਚਾਇਤਾਂ ਦੀ ਪੰਚਾਇਤੀ ਬੋਲੀ ਰਾਹੀਂ ਸਾਡੇ ਕੋਲ ਹੋਈ ਸੀ। ਕੁਝ ਸਾਡੇ ਕੋਲ ਉਹ ਅਮਾਉਂਟ ਹੈਗੀ ਹੈ, ਕੁਝ 5 ਕਰੋੜ ਰੁਪਏ ਐਮਪੀ, ਸੌਰੀ, ਐਮਐਲਏ ਜਿਹੜਾ ਅਖਤਿਆਰੀ ਕੋਟਾ, ਉਹਦੇ ਵਿੱਚ ਆ ਗਿਆ। ਇਸ ਤੋਂ ਇਲਾਵਾ ਸਾਡੇ ਕੋਲ ਜ਼ਿਲ੍ਹਾ
ਮੇਰਾ ਪਿੰਡ ਪਿਆਰਿਆਣਾ, ਮੇਰੇ ਪਿੰਡ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਸੀ, ਜੋ ਕਿ ਮਾਨਯੋਗ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀਗਾ ਲੋਕਾਂ ਨਾਲ ਵੀ ਤੁਸੀਂ ਪਿੰਡ ਦੇ ਸਰਪੰਚ ਪਿੰਡ ਦੇ ਵਿੱਚ ਬਹਿ ਕੇ ਸਰਬਸੰਮਤੀ ਨਾਲ ਚੁਣੋ ਤੇ ਸਪੈਸ਼ਲ 5 ਲੱਖ ਦੀ ਗ੍ਰਾਂਟ ਦੇਵਾਂਗੇ। ਉਹ ਵਾਅਦਾ ਸੀਐਮ ਸਾਹਿਬ ਨੇ ਆਪਣਾ ਪੂਰਾ ਕਰਦੇ ਹੋਏ ਸਾਨੂੰ ਅੱਜ ਸਰਬਸੰਮਤੀ ਦਾ 5 ਲੱਖ ਰੁਪਏ ਦਾ ਚੈੱਕ ਦਿੱਤਾ। ਮਾਨਯੋਗ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਜੀ ਦੀ ਅਗਵਾਈ ਹੇਠ ਸਾਨੂੰ ਅੱਜ 5 ਲੱਖ ਦਾ ਚੈੱਕ ਸਰਬਸੰਮਤੀ ਦਾ ਪ੍ਰਾਪਤ ਹੋਇਆ ਜੀ।
ਕੀ ਲੱਗਦਾ ਸੀ ਵੀ 5 ਲੱਖ ਦੇ ਜਿਹੜੇ ਚੈੱਕ ਦੀਆਂ ਗੱਲਾਂ ਹੋ ਰਹੀਆਂ ਸੀ ਕਿ ਸਰਬਸੰਮਤੀ ਨਾਲ ਨਹੀਂ ਮਿਲਣਗੇ?
ਬਿਲਕੁਲ, ਵਿਰੋਧੀ ਇਸ ਗੱਲ ਨੂੰ ਮਜ਼ਾਕ ਦੇ ਵਿੱਚ ਲੈ ਰਹੇ ਸੀ ਵੀ ਇੰਨੇ ਪੰਜਾਬ ਦੇ ਵਿੱਚ ਸਰਬਸੰਮਤੀਆਂ ਹੋ ਗਈਆਂ, ਕਿਹਨੂੰ ਕਿਹਨੂੰ ਚੈੱਕ ਦੇਣਗੇ। ਸੋ ਉਹ ਵਿਰੋਧੀਆਂ ਦੇ ਇੱਕ ਹਿਸਾਬ ਦੇ ਮੈਂ ਕਹਿ ਸਕਦਾ ਮੂੰਹ ਤੇ ਚਪੇੜ ਮਾਰਨ ਵਾਲੀ ਗੱਲ ਆ ਜੀ ਇਹ, ਕਿ 6 ਮਹੀਨਿਆਂ ਦੇ ਅੰਦਰ ਅੰਦਰ ਅੱਜ ਸਾਡੇ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿੱਚ ਹੀ 7-8 ਪਿੰਡਾਂ ਨੂੰ ਤੁਸੀਂ ਦੇਖ ਸਕਦੇ ਹੋ ਸਰਬਸੰਮਤੀਆਂ ਦੇ, ਬਾਕੀ ਵੀ ਪਿੰਡਾਂ ਦੀ ਲਿਸਟ ਪਹੁੰਚ ਚੁੱਕੀ ਆ, ਉਹਨਾਂ ਨੂੰ ਵੀ ਵਾਰੀ ਸਿਰ ਸਾਰਿਆਂ ਨੂੰ 5-5 ਲੱਖ ਦਾ ਸਰਬਸੰਮਤੀ ਦੀ ਪੇਮੈਂਟ ਆਊਗੀ।
ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਕੋਈ ਕੈਬਨਿਟ ਮੰਤਰੀ ਨਹੀਂ ਹੈ, ਇਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਹਾਂ ਬਿਲਕੁਲ ਜੀ, ਅਸੀਂ ਪੂਰਾ ਫਿਰੋਜ਼ਪੁਰ ਹੀ ਇਸ ਗੱਲ ਨੂੰ ਮੰਗ ਕਰਦੇ ਹਾਂ, ਫਿਰੋਜ਼ਪੁਰ ਦਿਹਾਤੀ ਸਾਰਾ ਇਸ ਗੱਲ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਫਿਰੋਜ਼ਪੁਰ ਦੇ ਵਿੱਚ ਕੋਈ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਵੇ। ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਜੀ ਜੋ ਬਹੁਤ ਹੀ ਪੜ੍ਹੇ ਲਿਖੇ ਤੇ ਕਾਬਲੀਅਤ ਰੱਖਣ ਵਾਲੇ ਇਨਸਾਨ ਹਨ। ਸਾਡੀ ਪੁਰਜ਼ੋਰ ਮੰਗ ਹੈ ਕਿ ਇਹਨਾਂ ਨੂੰ ਕੈਬਨਿਟ ਦੇ ਵਿੱਚ ਹਿੱਸਾ ਰੱਖਿਆ ਜਾਵੇ ਇਹਨਾਂ ਦਾ, ਅਤੇ ਇਹ ਇਸ ਗੱਲ ਦੀ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸੀਐਮ ਸਾਹਿਬ ਨੂੰ ਵੀ ਇਹ ਆਪਣਾ ਇਮਾਨਦਾਰੀ ਨਾਲ ਸਾਰਾ ਕੰਮ ਸਾਂਭਣਗੇ ਇਹ, ਕਿਉਂਕਿ ਇੱਕ ਤਾਂ ਐਡਵੋਕੇਟ ਨੇ, ਦੂਸਰਾ ਆਪ ਇਹਨਾਂ ਨੂੰ ਜਜ਼ਬਾ ਲੋਕਾਂ ਦੇ ਕੰਮ। ਹੁਣ ਜਿਹੜੇ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ, ਉਹ ਆਪ ਜਾ ਕੇ ਉੱਤੇ ਨਿਗਾਹ ਰੱਖਦੇ ਹਨ ਅਤੇ ਸਭ ਤੋਂ ਜ਼ਿਆਦਾ ਵੱਡੀ ਗੱਲ ਇਹ ਆ, ਆਪ ਹਰੇਕ ਪੰਚਾਇਤ ਨੂੰ ਪੁੱਛਦੇ ਹਨ ਵੀ ਕਿਸੇ ਨੇ ਤੁਹਾਨੂੰ ਕਿਸੇ ਪੈਸੇ ਦੀ ਮੰਗ ਤਾਂ ਨਹੀਂ ਕੀਤੀ। ਸੋ ਇਸ ਲਈ ਸਾਡੀ ਪੁਰਜ਼ੋਰ ਅਪੀਲ ਹੈ ਕਿ ਮਾਨਯੋਗ ਐਡਵੋਕੇਟ ਰਜਨੀਸ਼ ਕੁਮਾਰ ਦਹੀਆ ਜੀ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਵੇ।